ਅੰਮ੍ਰਿਤਸਰ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਨਸ਼ੇ ਦੇ ਖਿਲਾਫ ਵਿੱਢੀ ਗਈ ਮੁਹਿੰਮ ਦੇ ਤਹਿਤ ਥਾਣਾ ਸੀਆਈਏ ਸਟਾਫ 2 ਦੀ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ, ਜਦੋਂ ਗੁਪਤ ਸੂਚਨਾ ਦੇ ਆਧਾਰ ਤੇ ਪੁਲਿਸ ਵੱਲੋਂ ਨਾਕਾਬੰਦੀ ਦੌਰਾਨ ਦੋ ਨਸ਼ਾ ਤਸਕਰਾਂ ਨੂੰ ਕਾਬੂ ਕਰ ਉਹਨਾਂ ਕੋਲੋਂ 1 ਕਿਲੋ 10 ਗ੍ਰਾਮ ਹੈਰੋਇਨ ਬਰਾਮਦ ਕੀਤੀ। ਮੀਡੀਆ ਨਾਲ ਜਾਣਕਾਰੀ ਸਾਂਝੀ ਕਰਦਿਆਂ ਪੁਲਿਸ ਅਧਿਕਾਰੀਆਂ ਨੇ ਦੱਸਿਆ ਹੈ ਕਿ ਦੋ ਨੌਜਵਾਨ, ਜਿਨ੍ਹਾਂ ਦੀ ਉਮਰ ਮਹਿਜ਼ 20 ਤੇ 27 ਸਾਲ ਹੈ, ਇਹਨਾਂ ਨੂੰ ਵੱਡੀ ਖੇਪ ਦੇ ਨਾਲ ਗ੍ਰਿਫਤਾਰ ਕੀਤਾ ਹੈ। ਉਹਨਾਂ ਦੱਸਿਆ ਕਿ ਇਹਨਾਂ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕਰ 2 ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਹੈ, ਜਦਕਿ ਇਸ ਮਾਮਲੇ ਵਿੱਚ ਇਹਨਾਂ ਦੇ ਦੋ ਹੋਰ ਸਾਥੀ ਹਨ, ਜਿਨ੍ਹਾਂ ਦੀ ਭਾਲ ਲਈ ਪੁਲਿਸ ਛਾਪੇਮਾਰੀ ਕਰ ਰਹੀ ਹੈ। Welcome Punjab ਤੋਂ ਸੁਖਦੇਵ ਮੋਨੂ ਦੇ ਨਾਲ ਇਸ ਪਾਸੀ ਰਿਪੋਰਟ।
ਏਰੀਆ ਦੇ ਛੇਹਰਟਾ ਥਾਣੇ ਦੇ ਏਰੀਆ ਜੀ, ਉੱਥੇ ਨਾਕਾ ਲੱਗਾ ਸੀ ਸੀਆਈਏ 2 ਦਾ ਤੇ ਮੋਟਰਸਾਈਕਲ ਤੇ ਦੋ ਮੁੰਡੇ ਵਿਕਾਸ ਤੇ ਹਨੀ, ਵਿਕਾਸ ਦੀ ਉਮਰ ਹੈਗੀ ਕਰੀਬ 27 ਸਾਲ ਜੀ ਤੇ ਹਨੀ ਦੀ 22 ਸਾਲ। ਇਹਨਾਂ ਨੂੰ ਰੋਕਿਆ ਗਿਆ ਤੇ ਇਹਨਾਂ ਦੀ ਜਦੋਂ ਚੈਕਿੰਗ ਕੀਤੀ ਗਈ ਤੇ ਵਿਕਾਸ ਕੋਲੋਂ 510 ਗ੍ਰਾਮ ਹੈਰੋਇਨ ਬਰਾਮਦ ਹੋਈ ਤੇ ਹਨੀ ਕੋਲੋਂ 500 ਗ੍ਰਾਮ। ਤੇ ਉਸ ਤੋਂ ਬਾਅਦ ਇਹਨਾਂ ਤੇ ਪਰਚਾ ਦਰਜ ਕੀਤਾ ਗਿਆ ਜੀ, FIR number 33, ਜਿਹੜੀ ਕਿ ਦੇਰ ਰਾਤ ਕੱਟੀ ਗਈ, ਮਤਲਬ ਕਿ ਅੱਜ ਦੀ ਤਰੀਕ ਹੈ 14/2/24, ਤੇ ਅੰਡਰ ਸੈਕਸ਼ਨ 21C, 29 61 85 NDPS act. ਤੇ ਇਹਨਾਂ ਨੂੰ ਫਿਰ ਅਸੀਂ ਅੱਜ ਕੋਰਟ 'ਚ ਪੇਸ਼ ਕੀਤਾ ਹੈ ਤੇ ਇਹਨਾਂ ਦਾ 2 ਦਿਨ ਦਾ ਰਿਮਾਂਡ ਮਿਲਿਆ ਜੀ। ਤੇ ਇਹਨਾਂ ਦੀ ਅਸੀਂ ਬੈਕਵਰਡ ਲਿੰਕੇਜਸ ਵੀ ਅਸੀਂ ਫੋਲੋ ਕਰ ਰਹੇ ਹਾਂ, ਸੀਆਈਏ 2 ਸਾਹਿਬ ਤੇ ਇੰਸਪੈਕਟਰ ਸਾਹਿਬ। ਤੇ ਅਸੀਂ ਦੋ ਬੰਦੇ ਹੋਰ ਨੋਮੀਨੇਟ ਕੀਤੇ ਹੈ FIR ਦੇ ਵਿੱਚ, ਤੇ ਅਸੀਂ ਉਹਨਾਂ ਨੂੰ ਵੀ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ, ਪੁੱਛਗਿੱਛ ਕਰਕੇ, ਜੋ ਵੀ ਹੋਰ ਉਹਨਾਂ ਤੋਂ ਵੀ ਪਿੱਛੇ ਜੋ ਵੀ ਬੈਕਵਰਡ ਲਿੰਕੇਜਸ ਮਿਲਣਗੀਆਂ, ਉਹ ਵੀ ਅਸੀਂ ਦੇਖਾਂਗੇ ਤੇ ਨਾਲੇ ਅਸੀਂ ਦੇਖਾਂਗੇ ਕਿ ਉਹਨਾਂ ਦਾ ਮੇਨ ਰੋਲ ਕੀ ਹੈਗਾ ਜੀ ਆਪਣਾ, how come they are getting drug supply.
Sir, background ਕੀ ਸੀ ਇਹਨਾਂ ਦਾ?
ਬੈਕਗ੍ਰਾਉਂਡ ਤਾਂ ਕੁਝ ਵੀ ਨਹੀਂ ਹੈ, for day to day living ਇਹ ਬੇਸਿਕਲੀ ਆ ਚੋਰੀਆਂ ਚੂਰੀਆਂ ਜਾਂ ਪੈਟੀ ਕ੍ਰਾਈਮਸ ਕਰਦੇ ਆ।
ਉਮਰ ਕਿੰਨੀ?
ਨਸ਼ੇ ਕਰਨ ਦਾ ਵੀ ਆਦੀ ਹੈ। ਆ ਹੈਗਾ ਆਪਣਾ ਜਿਹੜਾ ਹਨੀ ਹੈ, ਉਹ ਹੈਗਾ ਹੈ, ਵਿਕਾਸ ਦਾ ਹਲੇ ਅਸੀਂ ਚੈੱਕ ਕਰ ਰਹੇ ਹਾਂ।
ਉਮਰ ਕਿੰਨੀ ਸਰ?
ਉਮਰ ਇਹਦੀ ਵਿਕਾਸ ਦੀ 27 ਸਾਲ ਹੈ, ਹਨੀ ਦੀ 22 ਸਾਲ ਹੈ ਜੀ।
ਸਰ, ਨਸ਼ਾ ਕਿੱਥੋਂ, ਸਰ, ਡਰੱਗ ਦੀ ਜੋ ਖੇਪ ਹੈ, ਕਿੱਥੋਂ ਇਹਨਾਂ ਨੇ ਲਿੱਤੀ ਹੈ ਔਰ ਕਿਹਨੂੰ ਸਪਲਾਈ ਕਰਨੀ ਸੀ?
ਉਹ ਅਸੀਂ ਹੁਣ 2 ਦਿਨ ਦਾ ਰਿਮਾਂਡ ਲਿੱਤਾ ਜੀ, ਅਸੀਂ ਇਹਨਾਂ ਦੇ ਪੁੱਛਗਿੱਛ ਵਿੱਚ ਆਊਗਾ ਜੀ।